اج دا Pap log دیکھن والے سارے درشکاں دا بہت بہت سواگت ہے۔ ਇਹ ਕਹਾਣੀ ਪੇਸ਼ਾਵਰ ਐਕਸਪ੍ਰੈਸ ਦੀ ਹੈ। ਪਾਕਿਸਤਾਨ ਦੇ ਵਿੱਚ ਇਸ ਗੱਡੀ ਵਿੱਚ ਮਾਰ ਕੱਟ ਹੋਣ ਤੋਂ ਬਾਅਦ ਜਦੋਂ ਇਹ ਗੱਡੀ ਭਾਰਤ ਵਿੱਚ ਪਹੁੰਚਦੀ ਹੈ ਤਾਂ ਉਸ ਤੋਂ ਅੱਗੇ ਦਾ ਹਾਲ ਇਸ ਤਰ੍ਹਾਂ ਹੈ। ਪਾਕਿਸਤਾਨ ਵਿੱਚ ਕੁਝ ਮਿੰਟਾਂ ਵਿੱਚ 400 ਆਦਮੀ ਵੱਢ ਦਿੱਤੇ ਗਏ ਤੇ ਗੱਡੀ ਅੱਗੇ ਚੱਲ ਪਈ। ਇਹ ਕਹਾਣੀ ਲੇਖਕ ਵੱਲੋਂ ਗੱਡੀ ਦੇ ਮੂੰਹੋਂ ਹੀ ਸੁਣਾਈ ਗਈ ਹੈ। ਇਹ ਗੱਡੀ ਪੇਸ਼ਾਵਰ ਐਕਸਪ੍ਰੈਸ, ਜੋ ਕਿ ਪੇਸ਼ਾਵਰ ਤੋਂ ਚੱਲੀ ਸੀ, ਪਾਕਿਸਤਾਨ ਵਿੱਚ ਆਪਣੇ ਆਖਰੀ ਮੁਕਾਮ ਤੋਂ ਚੱਲਣ ਤੋਂ ਕੁਝ ਮਿੰਟ ਪਹਿਲਾਂ ਜਦੋਂ 400 ਆਦਮੀ ਵੱਢ ਦਿੱਤੇ ਗਏ ਸਨ ਤੇ ਉਸ ਤੋਂ ਇਹ ਅੱਗੇ ਚੱਲ ਪਈ ਸੀ, ਉਸ ਤੋਂ ਅੱਗੇ ਇਹ ਕਹਾਣੀ ਸ਼ੁਰੂ ਹੁੰਦੀ ਹੈ। ਹੁਣ ਗੱਡੀ ਦੇ ਜ਼ਬਾਨੀ ਕਿ ਮੈਨੂੰ ਆਪਣੇ ਸਰੀਰ ਦੇ ਲੂੰ ਲੂੰ ਨਾਲ ਨਫ਼ਰਤ ਹੋਣ ਲੱਗੀ। ਮੈਂ ਇਸ ਤਰ੍ਹਾਂ ਨਾਪਾਕ, ਅਪਵਿੱਤਰ ਤੇ ਬਦਬੂਦਾਰ ਮਹਿਸੂਸ ਕਰ ਰਹੀ ਸੀ ਜਿਵੇਂ ਮੈਨੂੰ ਸ਼ੈਤਾਨ ਨੇ ਸਿੱਧਾ ਨਰਕ ਤੋਂ ਧੱਕਾ ਦੇ ਕੇ ਪੰਜਾਬ ਸੁੱਟ ਦਿੱਤਾ ਹੋਵੇ। ਅਟਾਰੀ ਪਹੁੰਚ ਕੇ ਮਾਹੌਲ ਬਦਲ ਗਿਆ। ਮੁਗਲਪੁਰੇ ਤੋਂ ਬਲੋਚ ਸਿਪਾਹੀ ਬਦਲ ਗਏ ਤੇ ਉਹਨਾਂ ਦੀ ਥਾਂ ਡੋਗਰੇ ਅਤੇ ਸਿੱਖ ਸਿਪਾਹੀਆਂ ਨੇ ਲੈ ਲਈ। ਅਟਾਰੀ ਪਹੁੰਚ ਕੇ ਹਿੰਦੂ ਸ਼ਰਨਾਰਥੀਆਂ ਨੇ ਗੱਡੀ ਦੇ ਵਿੱਚ ਮੁਸਲਮਾਨਾਂ ਦੀਆਂ ਇੰਨੀਆਂ ਲਾਸ਼ਾਂ ਦੇਖੀਆਂ ਕਿ ਉਹਨਾਂ ਦੇ ਦਿਲ ਖੁਸ਼ੀ ਨਾਲ ਬਾਗ-ਬਾਗ ਹੋ ਗਏ। ਆਜ਼ਾਦ ਹਿੰਦੁਸਤਾਨ ਦੀ ਸਰਹੱਦ ਆ ਗਈ ਸੀ, ਨਹੀਂ ਤਾਂ ਇੰਨਾ ਖੂਬਸੂਰਤ ਦ੍ਰਿਸ਼ ਕਿਵੇਂ ਦੇਖਣ ਨੂੰ ਮਿਲਦਾ। ਤੇ ਜਦੋਂ ਮੈਂ ਅੰਮ੍ਰਿਤਸਰ ਸਟੇਸ਼ਨ ਤੇ ਪੁੱਜੀ ਤਾਂ ਸਿੱਖਾਂ ਦੇ ਨਾਅਰਿਆਂ ਨੇ ਜ਼ਮੀਨ ਅਸਮਾਨ ਗੂੰਜਣ ਲਾ ਦਿੱਤਾ। ਇੱਥੇ ਵੀ ਮੁਸਲਮਾਨਾਂ ਦੀਆਂ ਲਾਸ਼ਾਂ ਦੇ ਢੇਰਾਂ ਦੇ ਢੇਰ ਸਨ ਅਤੇ ਹਿੰਦੂ, ਜਾਟ, ਸਿੱਖ ਅਤੇ ਡੋਗਰੇ ਹਰੇਕ ਡੱਬੇ ਵਿੱਚ ਝਾਕ ਝਾਕ ਕੇ ਪੁੱਛ ਰਹੇ ਸਨ, "ਕੋਈ ਸ਼ਿਕਾਰ ਹੈ?" ਭਾਵ ਕੋਈ ਮੁਸਲਮਾਨ ਹੈ? ਇੱਕ ਡੱਬੇ ਵਿੱਚ ਚਾਰ ਹਿੰਦੂ ਬ੍ਰਾਹਮਣ ਸਵਾਰ ਹੋਏ। ਮੋਨੇ ਸਿਰ, ਲੰਬੀਆਂ ਬੋਦੀਆਂ ਤੇ ਰਾਮ ਨਾਮ ਦੀਆਂ ਧੋਤੀਆਂ ਬੰਨ੍ਹੀ ਹਰਿਦੁਆਰ ਦਾ ਸਫ਼ਰ ਕਰ ਰਹੇ ਸਨ। ਇੱਥੇ ਹਰੇਕ ਡੱਬੇ ਵਿੱਚ 8-10 ਸਿੱਖ ਤੇ ਜਾਟ ਵੀ ਬੈਠ ਗਏ। ਇਹ ਲੋਕ ਬੰਦੂਕਾਂ ਤੇ ਬਰਛਿਆਂ ਨਾਲ ਲੈਸ ਪੂਰਬੀ ਪੰਜਾਬ ਵੱਲ ਸ਼ਿਕਾਰ ਦੀ ਭਾਲ ਵਿੱਚ ਜਾ ਰਹੇ ਸਨ। ਉਹਨਾਂ ਵਿੱਚੋਂ ਇੱਕ ਦੇ ਦਿਲ ਵਿੱਚ ਸ਼ੱਕ ਜਿਹਾ ਹੋਇਆ। ਉਸ ਨੇ ਇੱਕ ਬ੍ਰਾਹਮਣ ਤੋਂ ਪੁੱਛਿਆ, "ਬ੍ਰਾਹਮਣ ਦੇਵਤਾ, ਕਿੱਧਰ ਜਾ ਰਹੇ ਹੋ?" "ਹਰਿਦੁਆਰ ਤੀਰਥ ਕਰਨ।" "ਹਰਿਦੁਆਰ ਜਾ ਰਹੇ ਹੋ ਜਾਂ ਪਾਕਿਸਤਾਨ?" "ਮੀਆਂ, ਅੱਲਾ ਅੱਲਾ ਕਰੋ," ਦੂਜੇ ਬ੍ਰਾਹਮਣ ਦੇ ਮੂੰਹੋਂ ਨਿਕਲਿਆ। ਜਾਟ ਹੱਸਿਆ, "ਤਾਂ ਆਓ ਅੱਲਾ ਅੱਲਾ ਕਰੀਏ। ਬੰਤਾ ਸਿਆਂ, ਸ਼ਿਕਾਰ ਲੱਭ ਗਿਆ ਆ, ਇਹਦੀ ਅੱਲਾ ਬੇਲੀ ਕਰੀਏ।" ਇੰਨਾ ਕਹਿ ਕੇ ਜਾਟ ਨੇ ਬਰਛੀ ਉਹਦੇ ਸੀਨੇ ਵਿੱਚ ਮਾਰੀ। ਦੂਜੇ ਬ੍ਰਾਹਮਣ ਭੱਜਣ ਲੱਗੇ। ਜਾਟਾਂ ਨੇ ਉਹਨਾਂ ਨੂੰ ਫੜ ਲਿਆ। "ਇਸ ਤਰ੍ਹਾਂ ਨਹੀਂ ਬ੍ਰਾਹਮਣ ਦੇਵਤਾ, ਜ਼ਰਾ ਡਾਕਟਰੀ ਮੁਆਇਨਾ ਕਰਾਉਂਦੇ ਜਾਓ।"
ਹਰਿਦੁਆਰ ਜਾਣ توں ਪਹਿਲਾਂ ਡਾਕਟਰੀ ਮੁਆਇਨਾ ਕਰਾਉਣਾ ਬਹੁਤ ਜ਼ਰੂਰੀ ਹੁੰਦਾ ਏ। ਡਾਕਟਰੀ ਮੁਆਇਨੇ ਤੋਂ ਮੁਰਾਦ ਇਹ ਸੀ ਕਿ ਉਹ ਲੋਕ ਖਤਨਾ ਦੇਖਦੇ ਅਤੇ ਜਿਹਦੇ ਖਤਨਾ ਹੋਇਆ ਹੁੰਦਾ, ਉਸ ਨੂੰ ਉੱਥੇ ਹੀ ਮਾਰ ਦਿੰਦੇ। ਚਾਰੇ ਮੁਸਲਮਾਨ ਜੋ ਬ੍ਰਾਹਮਣ ਦਾ ਰੂਪ ਧਾਰ ਕੇ ਜਾਨ ਬਚਾਉਣ ਲਈ ਭੱਜ ਰਹੇ ਸਨ, ਉੱਥੇ ਹੀ ਮਾਰ ਦਿੱਤੇ ਗਏ ਅਤੇ ਮੈਂ ਅੱਗੇ ਚੱਲ ਪਈ। ਰਸਤੇ ਵਿੱਚ ਇੱਕ ਥਾਂ ਜੰਗਲ ਵਿੱਚ ਮੈਨੂੰ ਖੜ੍ਹਾ ਦਿੱਤਾ ਗਿਆ। ਸਿਪਾਹੀ, ਦੰਗਾਕਾਰੀ ਜੱਟ ਤੇ ਸਿੱਖ ਸਭ ਨਿਕਲ ਕੇ ਜੰਗਲ ਵੱਲ ਭੱਜਣ ਲੱਗੇ। ਮੈਂ ਸੋਚਿਆ, ਸ਼ਾਇਦ ਮੁਸਲਮਾਨਾਂ ਦੀ ਵੱਡੀ ਫੌਜ ਉਹਨਾਂ ਉੱਤੇ ਹਮਲਾ ਕਰਨ ਆ ਰਹੀ ਹੈ। ਇੰਨੇ 'ਚ ਕੀ ਦੇਖਦੀ ਹਾਂ ਕਿ ਜੰਗਲ ਵਿੱਚ ਬਹੁਤ ਸਾਰੇ ਮੁਸਲਮਾਨ ਕਾਮੇ ਆਪਣੀਆਂ ਬੀਵੀਆਂ ਬੱਚਿਆਂ ਸਮੇਤ ਲੁਕੇ ਬੈਠੇ ਹਨ। ਸਤਿ ਸ਼੍ਰੀ ਅਕਾਲ ਤੇ ਹਿੰਦੂ ਧਰਮ ਦੀ ਜੈ ਦੇ ਨਾਅਰਿਆਂ ਨਾਲ ਜੰਗਲ ਕੰਬ ਗਿਆ। ਉਹ ਲੋਕ ਗੇੜ ਵਿੱਚ ਲੈ ਲਏ ਗਏ। ਅੱਧੇ ਘੰਟੇ ਵਿੱਚ ਸਭ ਸਫਾਇਆ ਹੋ ਗਿਆ। ਬੁੱਢੇ, ਜਵਾਨ, ਔਰਤਾਂ ਤੇ ਬੱਚੇ ਸਭ ਮਾਰ ਦਿੱਤੇ ਗਏ। ਇੱਕ ਜੱਟ ਦੇ ਨੇਜੇ ਉੱਤੇ ਇੱਕ ਬੱਚੇ ਦੀ ਲਾਸ਼ ਸੀ ਤੇ ਉਹ ਉਸ ਨੂੰ ਹਵਾ ਵਿੱਚ ਘੁਮਾ ਘੁਮਾ ਕੇ ਕਹਿ ਰਿਹਾ ਸੀ, "ਆਈ ਵਿਸਾਖੀ, ਆਈ ਵਿਸਾਖੀ, ਜੱਟਾ ਲਾਈ ਹੇ ਹੇ।" ਜਲੰਧਰ ਤੋਂ ਅੱਗੇ ਪਠਾਣਾਂ ਦਾ ਇੱਕ ਪਿੰਡ ਸੀ। ਇੱਥੇ ਗੱਡੀ ਰੋਕ ਕੇ ਫਸਾਦੀ ਪਿੰਡ ਵਿੱਚ ਚਲੇ ਗਏ। ਸਿਪਾਹੀ, ਧਾੜਵੀਆਂ ਤੇ ਪਠਾਣਾਂ ਵਿੱਚ ਮੁਕਾਬਲਾ ਹੋਇਆ, ਪਰ ਅਖੀਰ ਵਿੱਚ ਸਭ ਮਾਰੇ ਗਏ। ਬੱਚੇ ਤੇ ਮਰਦ ਕਤਲ ਹੋ ਗਏ। ਔਰਤਾਂ ਦੀ ਵਾਰੀ ਆਈ। ਉਸੇ ਹੀ ਖੁੱਲ੍ਹੇ ਮੈਦਾਨ ਵਿੱਚ ਜਿੱਥੇ ਕਣਕਾਂ ਦੇ ਬੋਹੜ ਲਾਏ ਜਾਂਦੇ ਸਨ, ਜਿੱਥੇ ਸਰ੍ਹੋਂ ਦੇ ਫੁੱਲ ਖਿੜਦੇ ਸਨ, ਜਿੱਥੇ ਸਦਾਚਾਰਕ ਔਰਤਾਂ ਆਪਣੇ ਪਤੀਆਂ ਦੀਆਂ ਸ਼ੋਖ ਨਿਗਾਹਾਂ ਦੀ ਤਾਬ ਨਾ ਝੱਲਦੀਆਂ ਹੋਈਆਂ ਸ਼ਰਮ ਨਾਲ ਦੂਰੀਆਂ ਹੁੰਦੀਆਂ ਜਾਂਦੀਆਂ ਸਨ, ਉਸੇ ਵਿਸ਼ਾਲ ਮੈਦਾਨ ਵਿੱਚ ਜਿੱਥੇ ਪੰਜਾਬ ਦੇ ਦਿਲ ਨੇ ਹੀਰ ਰਾਂਝੇ ਅਤੇ ਸੋਹਣੀ ਮਹੀਂਵਾਲ ਦੀ ਬੇਮਿਸਾਲ ਮੁਹੱਬਤ ਦੇ ਗੀਤ ਗਾਏ ਸਨ, ਉਹਨਾਂ ਹੀ ਟਾਹਲੀਆਂ, ਪਿੱਪਲ ਤੇ ਬੋਹੜਾਂ ਦੀ ਦਰੱਖਤਾਂ ਥੱਲੇ ਵਕਤੀ ਕੋਠੇ ਖੁੱਲ੍ਹ ਗਏ। 50 ਔਰਤਾਂ ਤੇ 500 ਮਰਦ, 50 ਭੇਡਾਂ ਤੇ 500 ਕਸਾਈ, 50 ਸੋਹਣੀਆਂ ਤੇ 500 ਮਹੀਂਵਾਲ। ਸ਼ਾਇਦ ਹੁਣ ਚਨਾਬ ਵਿੱਚ ਕਦੇ ਹੜ੍ਹ ਨਹੀਂ ਆਵੇਗਾ। ਸ਼ਾਇਦ ਹੁਣ ਕੋਈ ਵਾਰਿਸ ਸ਼ਾਹ ਦੀ ਹੀਰ ਨਹੀਂ ਗਾਵੇਗਾ। ਸ਼ਾਇਦ ਹੁਣ ਮਿਰਜ਼ਾ ਸਾਹਿਬਾਂ ਦੀ ਪਿਆਰ ਦੀ ਕਹਾਣੀ ਇਹਨਾਂ ਮੈਦਾਨਾਂ ਵਿੱਚ ਕਦੇ ਵੀ ਨਹੀਂ ਗੂੰਜੇਗੀ। ਲੱਖ ਲੱਖ ਲਾਹਨਤਾਂ ਉਹਨਾਂ ਫਸਾਦੀ ਆਗੂਆਂ ਉੱਤੇ ਅਤੇ ਉਹਨਾਂ ਦੀਆਂ ਸੱਤ ਪੁਸ਼ਤਾਂ ਉੱਤੇ, ਜਿਨ੍ਹਾਂ ਨੇ ਇਸ ਅਲਬੇਲੇ, ਪਿਆਰੇ ਤੇ ਸੁਨਹਿਰੇ ਪੰਜਾਬ ਦੇ ਟੁਕੜੇ ਕਰ ਦਿੱਤੇ ਸਨ, ਇਸ ਦੀ ਪਵਿੱਤਰ ਰੂਹ ਨੂੰ ਗੰਧਲਾ ਕਰ ਦਿੱਤਾ ਸੀ ਅਤੇ ਇਸ ਦੇ ਮਜ਼ਬੂਤ ਜੁੱਸੇ ਵਿੱਚ ਨਫ਼ਰਤ ਦੀ ਪੀਕ ਭਰ ਦਿੱਤੀ ਸੀ। ਅੱਜ ਪੰਜਾਬ ਮਰ ਗਿਆ ਸੀ। ਇਸ ਦੇ ਗੀਤ ਮੂਕ ਹੋ ਗਏ ਸਨ। ਇਸ ਦੀ ਜ਼ੁਬਾਨ ਮੁਰਦਾ। ਇਸ ਦਾ ਬੇਬਾਕ, ਨਿਡਰ ਤੇ ਭੋਲਾ ਭਾਲਾ ਦਿਲ ਮੁਰਦਾ। ਮੈਂ ਬੇਜਾਨ ਅੱਖਾਂ ਕੰਨਾਂ ਤੋਂ ਬਿਨਾਂ ਹੁੰਦਿਆਂ ਹੋਇਆਂ ਵੀ ਪੰਜਾਬ ਦੀ ਮੌਤ ਦੇਖੀ। ਡਰ, ਸਹਿਮ ਤੇ ਅਚਰਜਤਾ ਨਾਲ ਮੇਰੇ ਪੈਰ ਪਟੜੀ ਉੱਤੇ ਰੁਕ ਗਏ। ਪਠਾਣ ਮਰਦ ਔਰਤਾਂ ਦੀਆਂ ਲਾਸ਼ਾਂ ਚੁੱਕੀ ਜਾਣ। ਸਿੱਖ, ਡੋਗਰੇ ਤੇ ਸਰਹੱਦੀ ਹਿੰਦੂ ਵਾਪਸ ਆਏ ਤੇ ਮੈਂ ਅੱਗੇ ਤੁਰ ਪਈ।
ਰਾਹ وچ اک نہر ਆਉਂਦੀ ਸੀ۔ ਥੋੜ੍ਹੇ ਥੋੜ੍ਹੇ ਚਿਰ ਪਿੱਛੋਂ ਮੈਨੂੰ ਰੋਕ ਦਿੱਤਾ ਜਾਂਦਾ। ਜਿਉਂ ਹੀ ਕੋਈ ਡੱਬਾ ਨਹਿਰ ਦੇ ਪੁਲ ਉੱਤੋਂ ਲੰਘਦਾ, ਲਾਸ਼ਾਂ ਨੂੰ ਹੇਠਾਂ ਨਹਿਰ ਦੇ ਪਾਣੀ ਵਿੱਚ ਸੁੱਟ ਦਿੱਤਾ ਜਾਂਦਾ। ਇਸ ਤਰ੍ਹਾਂ ਜਦੋਂ ਹਰੇਕ ਡੱਬੇ ਦੇ ਰੁਕਣ ਪਿੱਛੋਂ ਸਾਰੀਆਂ ਲਾਸ਼ਾਂ ਪਾਣੀ ਵਿੱਚ ਸੁੱਟ ਦਿੱਤੀਆਂ ਗਈਆਂ, ਤਾਂ ਫਸਾਦੀਆਂ ਨੇ ਦੇਸੀ ਸ਼ਰਾਬ ਦੀਆਂ ਬੋਤਲਾਂ ਖੋਲ੍ਹੀਆਂ ਤੇ ਮੈਂ ਖੂਨ, ਸ਼ਰਾਬ ਤੇ ਨਫ਼ਰਤ ਨਾਲ ਭਾਫ਼ ਉਗਲਦੀ ਹੋਈ ਅੱਗੇ ਵਧੀ। ਲੁਧਿਆਣੇ ਪਹੁੰਚ ਕੇ ਫਸਾਦੀ ਗੱਡੀ ਤੋਂ ਉਤਰ ਗਏ ਤੇ ਸ਼ਹਿਰ ਵਿੱਚ ਵੜ ਕੇ ਉਹਨਾਂ ਮੁਸਲਿਮ ਮੁਹੱਲਿਆਂ ਦਾ ਪਤਾ ਲੱਭ ਲਿਆ, ਹਮਲਾ ਕੀਤਾ ਤੇ ਲੁੱਟ-ਮਾਰ ਕੀਤੀ। ਉਹ ਲੁੱਟਿਆ ਹੋਇਆ ਮਾਲ ਮੋਢਿਆਂ ਉੱਤੇ ਚੁੱਕੀ 3-4 ਘੰਟਿਆਂ ਬਾਅਦ ਸਟੇਸ਼ਨ ਉੱਤੇ ਵਾਪਸ ਆਏ। ਜਦੋਂ ਤੱਕ ਲੁੱਟ-ਖੋਹ ਪੂਰੀ ਨਾ ਹੋ ਜਾਂਦੀ, 10-20 ਮੁਸਲਮਾਨਾਂ ਦਾ ਕਤਲ ਨਾ ਹੋ ਜਾਂਦਾ, ਜਦ ਤੱਕ ਸਾਰੇ ਫਸਾਦੀ ਆਪਣੀ ਨਫ਼ਰਤ ਨੂੰ ਪੱਠੇ ਨਾ ਪਾ ਲੈਂਦੇ, ਮੇਰਾ ਅੱਗੇ ਵਧਣਾ ਮੁਸ਼ਕਲ ਤਾਂ ਕੀ, ਅਸੰਭਵ ਹੀ ਸੀ। ਮੇਰੀ ਰੂਹ ਉੱਤੇ ਐਨੇ ਜ਼ਖਮ ਸਨ ਤੇ ਮੇਰੇ ਸਰੀਰ ਦਾ ਲੂੰ-ਲੂੰ ਗੰਦੇ ਵਹਿਸ਼ੀ ਕਾਤਲਾਂ ਦੇ ਕਹਿਕਹਿਆਂ ਨਾਲ ਇਸ ਤਰ੍ਹਾਂ ਲਿੱਬੜ ਗਿਆ ਕਿ ਮੈਨੂੰ ਨਹਾਉਣ ਦੀ ਤੀਬਰ ਇੱਛਾ ਮਹਿਸੂਸ ਹੋਈ। ਪਰ ਮੈਨੂੰ ਪਤਾ ਸੀ ਕਿ ਇਸ ਸਫ਼ਰ ਵਿੱਚ ਕੋਈ ਮੈਨੂੰ ਨਹਾਉਣ ਨਹੀਂ ਦੇਵੇਗਾ। ਅੰਬਾਲਾ ਰੇਲਵੇ ਸਟੇਸ਼ਨ ਉੱਤੇ ਰਾਤ ਵੇਲੇ ਮੇਰੇ ਇੱਕ ਫਸਟ ਕਲਾਸ ਡੱਬੇ ਵਿੱਚ ਇੱਕ ਮੁਸਲਿਮ ਡਿਪਟੀ ਕਮਿਸ਼ਨਰ ਅਤੇ ਉਸ ਦੇ ਬੀਵੀ ਬੱਚੇ ਸਵਾਰ ਹੋਏ। ਇਸ ਡੱਬੇ ਵਿੱਚ ਇੱਕ ਸਰਦਾਰ ਸਾਹਿਬ ਤੇ ਉਹਨਾਂ ਦੀ ਪਤਨੀ ਵੀ ਸਨ। ਫੌਜੀਆਂ ਦੇ ਪਹਿਰੇ ਹੇਠ ਮੁਸਲਿਮ ਡਿਪਟੀ ਕਮਿਸ਼ਨਰ ਨੂੰ ਸਵਾਰ ਕੀਤਾ ਗਿਆ ਅਤੇ ਫੌਜੀਆਂ ਨੂੰ ਉਹਨਾਂ ਦੇ ਜਾਨ ਮਾਲ ਦੀ ਸੁਰੱਖਿਆ ਦਾ ਜ਼ਿੰਮਾ ਸੌਂਪਿਆ ਗਿਆ। ਰਾਤ ਦੇ 2 ਵਜੇ ਮੈਂ ਅੰਬਾਲਾ ਤੋਂ ਚੱਲੀ ਅਤੇ 10 ਮੀਲ ਅੱਗੇ ਜਾ ਕੇ ਰੋਕ ਦਿੱਤੀ ਗਈ। ਫਸਟ ਕਲਾਸ ਦਾ ਡੱਬਾ ਅੰਦਰੋਂ ਬੰਦ ਸੀ, ਇਸ ਲਈ ਖਿੜਕੀਆਂ ਦੇ ਸ਼ੀਸ਼ੇ ਤੋੜ ਕੇ ਲੋਕ ਅੰਦਰ ਵੜ ਗਏ ਅਤੇ ਡਿਪਟੀ ਕਮਿਸ਼ਨਰ, ਉਸ ਦੀ ਬੀਵੀ ਤੇ ਛੋਟੇ ਬੱਚਿਆਂ ਨੂੰ ਕਤਲ ਕਰ ਦਿੱਤਾ ਗਿਆ। ਉਸ ਦੀ ਇੱਕ ਜਵਾਨ ਧੀ ਸੀ, ਬਹੁਤ ਖੂਬਸੂਰਤ। ਉਹ ਕਿਸੇ ਕਾਲਜ ਵਿੱਚ ਪੜ੍ਹਦੀ ਸੀ। ਇੱਕ ਦੋ ਨੌਜਵਾਨਾਂ ਨੇ ਸੋਚਿਆ ਕਿ ਇਸ ਨੂੰ ਬਚਾ ਲਿਆ ਜਾਵੇ। ਇਹ ਹੁਸਨ, ਇਹ ਤਾਜ਼ਗੀ, ਇਹ ਜਵਾਨੀ ਕਿਸੇ ਦੇ ਕੰਮ ਆ ਸਕਦੀ ਹੈ। ਇੰਨਾ ਸੋਚ ਕੇ ਉਹਨਾਂ ਨੇ ਕਾਹਲੀ ਨਾਲ ਕੁੜੀ ਅਤੇ ਗਹਿਣਿਆਂ ਦੇ ਬਕਸੇ ਨੂੰ ਸਾਂਭਿਆ ਅਤੇ ਗੱਡੀ ਵਿੱਚੋਂ ਉਤਰ ਕੇ ਜੰਗਲ ਵਿੱਚ ਚਲੇ ਗਏ। ਕੁੜੀ ਦੇ ਹੱਥ ਵਿੱਚ ਇੱਕ ਕਿਤਾਬ ਸੀ। ਫਿਰ ਇਹ ਵਿਚਾਰ ਵਟਾਂਦਰਾ ਹੋਇਆ ਕਿ ਇਸ ਕੁੜੀ ਨੂੰ ਮਾਰ ਦਿੱਤਾ ਜਾਵੇ ਜਾਂ ਛੱਡ ਦਿੱਤਾ ਜਾਵੇ। ਕੁੜੀ ਨੇ ਕਿਹਾ, "ਮੈਨੂੰ ਮਾਰਦੇ ਕਿਉਂ ਹੋ? ਮੈਨੂੰ ਹਿੰਦੂ ਬਣਾ ਲਵੋ, ਤੁਹਾਡੇ ਵਿੱਚੋਂ ਮੇਰੇ ਨਾਲ ਕੋਈ ਵਿਆਹ ਕਰ ਲਵੇ।" "ਠੀਕ ਹੀ ਕਹਿ ਰਹੀ ਹੈ," ਇੱਕ ਬੋਲਿਆ, "ਮੇਰੇ ਖਿਆਲ ਵਿੱਚ।" ਦੂਜੇ ਨੇ ਕੁੜੀ ਦੇ ਢਿੱਡ ਵਿੱਚ ਛੁਰਾ ਮਾਰਦੇ ਹੋਏ ਕਿਹਾ, "ਮੇਰੇ ਖਿਆਲ ਨਾਲ ਇਸ ਨੂੰ ਮਾਰ ਦੇਣਾ ਹੀ ਚੰਗਾ ਹੈ। ਚਲੋ, ਗੱਡੀ ਵਿੱਚ ਵਾਪਸ ਚਲੋ। ਇੱਥੇ ਕੀ ਮਹਿਫਲ ਲਾ ਰੱਖੀ ਹੈ ਤੁਸੀਂ?" ਲੜਕੀ ਜੰਗਲ ਵਿੱਚ ਘਾਹ ਉੱਤੇ ਤੜਫ ਤੜਫ ਕੇ ਮਰ ਗਈ। ਉਸ ਦੀ ਕਿਤਾਬ ਉਹਦੇ ਖੂਨ ਨਾਲ ਲੱਥਪੱਥ ਹੋ ਗਈ। ਕਿਤਾਬ ਦਾ ਟਾਈਟਲ ਸੀ ਮਿਲਵਰਤਨ ਵਿਹਾਰ ਤੇ ਗਿਆਨ ਦਾ ਫਲਸਫਾ। ਜ਼ਰੂਰ ਹੀ ਉਹ ਕੁੜੀ ਪ੍ਰਤਿਭਾਸ਼ਾਲੀ ਹੋਵੇਗੀ। ਉਹਦੇ ਦਿਲ ਵਿੱਚ ਆਪਣੇ ਦੇਸ਼ ਕੌਮ ਦੀ ਸੇਵਾ ਕਰਨ ਦਾ ਇਰਾਦਾ ਹੋਵੇਗਾ। ਉਹਦੀ ਰੂਹ ਵਿੱਚ ਕਿਸੇ ਨਾਲ ਮੁਹੱਬਤ ਕਰਨ, ਕਿਸੇ ਨੂੰ ਚਾਹੁਣ, ਕਿਸੇ ਦੇ ਗਲ ਲੱਗਣ ਅਤੇ ਕਿਸੇ ਬੱਚੇ ਨੂੰ ਦੁੱਧ ਪਿਆਉਣ ਦਾ ਜਜ਼ਬਾ ਹੋਵੇਗਾ। ਉਹ ਕੁੜੀ ਸੀ, ਉਹ ਮਾਂ ਸੀ, ਉਹ ਬੀਵੀ ਸੀ, ਉਹ ਮਹਿਬੂਬਾ ਸੀ।
ਉਹ ਕੁਦਰਤ ਦੀ ਪੁਨਰ ਸੁਰਜੀਤੀ ਦਾ ਪਵਿੱਤਰ ਭੇਤ ਸੀ ਤੇ ਹੁਣ ਉਸ ਦੀ ਲਾਸ਼ ਜੰਗਲ ਵਿੱਚ ਪਈ ਸੀ। ਹੁਣ ਗਿੱਦੜ, ਗਿੱਧ ਤੇ ਕਾਂ ਉਸ ਦੀ ਲਾਸ਼ ਨੂੰ ਚੂੰਡ-ਚੂੰਡ ਕੇ ਖਾਣਗੇ। ਮਿਲਵਰਤਨ, ਵਿਹਾਰ ਤੇ ਗਿਆਨ ਦਾ ਫਲਸਫਾ ਵਹਿਸ਼ੀ ਦਰਿੰਦੇ ਉਸ ਨੂੰ ਨੋਚ-ਨੋਚ ਕੇ ਖਾ ਰਹੇ ਸੀ। ਕੋਈ ਅੱਗੇ ਨਹੀਂ ਸੀ ਵਧਿਆ ਤੇ ਕਿਸੇ ਨੇ ਜਨਤਾ ਵਿੱਚੋਂ ਇਨਕਲਾਬ ਦਾ ਬੂਹਾ ਨਹੀਂ ਸੀ ਖੋਲ੍ਹਿਆ। ਮੈਂ ਰਾਤ ਦੀ ਸਿਆਹ ਅੱਗ ਤੇ ਲਾਟਾਂ ਨੂੰ ਲੁਕੋ ਕੇ ਅੱਗੇ ਵਧ ਰਹੀ ਹਾਂ ਤੇ ਮੇਰੇ ਡੱਬਿਆਂ ਵਿੱਚੋਂ ਲੋਕ ਸ਼ਰਾਬ ਪੀਂਦੇ ਹੋਏ ਮਹਾਤਮਾ ਗਾਂਧੀ ਦੇ ਜੈਕਾਰੇ ਛੱਡ ਰਹੇ ਹਨ। ਇੱਕ ਅਰਸੇ ਤੋਂ ਬਾਅਦ ਮੈਂ ਮੁੰਬਈ ਵਾਪਸ ਆਈ ਹਾਂ। ਇੱਥੋਂ ਮੈਨੂੰ ਨੁਹਾ ਧੁਆ ਕੇ ਸ਼ੈੱਡ ਵਿੱਚ ਰੱਖ ਦਿੱਤਾ ਗਿਆ। ਮੇਰੇ ਡੱਬਿਆਂ ਵਿੱਚ ਹੁਣ ਸ਼ਰਾਬ ਦੇ ਫੁਆਰੇ ਨਹੀਂ ਹਨ, ਖੂਨ ਦੇ ਛਿੱਟੇ ਨਹੀਂ ਹਨ, ਵਹਿਸ਼ੀ ਖੂਨੀ ਹਾਸੇ ਨਹੀਂ ਹਨ, ਪਰ ਰਾਤ ਦੇ ਸੰਨਾਟੇ ਵਿੱਚ ਜਿਵੇਂ ਭੂਤ ਜਾਗ ਉੱਠਦੇ ਹੋਣ, ਮੁਰਦਾ ਰੂਹਾਂ ਜਾਗ ਜਾਂਦੀਆਂ ਹੋਣ, ਜ਼ਖਮੀ ਲੋਕਾਂ ਦੀਆਂ ਚੀਕਾਂ, ਔਰਤਾਂ ਦੇ ਵੈਣ, ਬੱਚਿਆਂ ਦੀ ਚੀਖ-ਪੁਕਾਰ ਚਾਰੇ ਪਾਸੇ ਗੂੰਜਣ ਲੱਗ ਜਾਂਦੀ ਹੈ। ਮੈਂ ਚਾਹੁੰਦੀ ਹਾਂ ਕਿ ਹੁਣ ਮੈਨੂੰ ਕਦੇ ਵੀ ਕਿਸੇ ਸਫ਼ਰ ਉੱਤੇ ਨਾ ਲਿਜਾਇਆ ਜਾਵੇ। ਮੈਂ ਉਸ ਦਿਲ ਦਹਿਲਾਉਣ ਵਾਲੇ ਸਫ਼ਰ ਉੱਤੇ ਫੇਰ ਨਹੀਂ ਜਾਣਾ ਚਾਹੁੰਦੀ। ਹੁਣ ਮੈਂ ਉਸ ਵੇਲੇ ਜਾਊਂਗੀ ਜਦੋਂ ਮੇਰੇ ਸਫ਼ਰ ਮੌਕੇ ਦੋਵੇਂ ਪਾਸੇ ਸੁਨਹਿਰੀ ਕਣਕਾਂ ਲਹਿਰਾਉਣਗੀਆਂ, ਸਰ੍ਹੋਂ ਦੇ ਫੁੱਲ ਝੂਮ-ਝੂਮ ਕੇ ਪੰਜਾਬ ਦੇ ਸੁਰੀਲੇ ਗੀਤ ਗਾਉਣਗੇ, ਹਿੰਦੂ ਤੇ ਮੁਸਲਮਾਨ ਕਿਸਾਨ ਦੋਵੇਂ ਰਲ ਕੇ ਫਸਲਾਂ ਵੱਢਣਗੇ, ਬੀਜ ਬੀਜਣਗੇ। ਉਹਨਾਂ ਦੀ ਅੱਖਾਂ ਵਿੱਚ ਸ਼ਰਮ ਤੇ ਰੂਹਾਂ ਵਿੱਚ ਔਰਤਾਂ ਲਈ ਪਿਆਰ ਤੇ ਇੱਜ਼ਤ ਦਾ ਜਜ਼ਬਾ ਹੋਵੇਗਾ। ਮੈਂ ਇੱਕ ਬੇਜਾਨ ਗੱਡੀ ਹਾਂ, ਫਿਰ ਵੀ ਮੈਂ ਚਾਹੁੰਦੀ ਹਾਂ ਕਿ ਮੈਨੂੰ ਖੂਨ, ਲਾਸ਼ਾਂ ਤੇ ਨਫ਼ਰਤ ਦੇ ਬੋਝ ਨਾਲ ਨਾ ਲੱਦਿਆ ਜਾਵੇ। ਮੈਂ ਕਾਲ ਵਾਲੇ ਇਲਾਕਿਆਂ ਵਿੱਚ ਅਨਾਜ ਪਹੁੰਚਾਵਾਂਗੀ। ਮੈਂ ਕੋਲਾ, ਲੋਹਾ ਤੇ ਤੇਲ ਲੈ ਕੇ ਕਾਰਖਾਨਿਆਂ ਵਿੱਚ ਜਾਵਾਂਗੀ। ਮੈਂ ਕਿਸਾਨਾਂ ਲਈ ਨਵੇਂ ਹਲ, ਨਵੀਆਂ ਖਾਦਾਂ ਲੈ ਕੇ ਜਾਵਾਂਗੀ। ਮੈਂ ਆਪਣੇ ਡੱਬਿਆਂ ਵਿੱਚ ਕਿਸਾਨ ਤੇ ਮਜ਼ਦੂਰਾਂ ਦੀ ਖੁਸ਼ਹਾਲ ਟੋਲੀਆਂ ਲੈ ਕੇ ਆਵਾਂਗੀ। ਇੱਜ਼ਤਦਾਰ ਔਰਤਾਂ ਨੂੰ ਲੈ ਕੇ ਜਾਵਾਂਗੀ, ਜਿਨ੍ਹਾਂ ਦੀਆਂ ਪਿਆਰ ਭਰੀਆਂ ਨਜ਼ਰਾਂ ਆਪਣੇ ਪਤੀਆਂ ਦਾ ਦਿਲ ਲੁਭਾ ਰਹੀਆਂ ਹੋਣਗੀਆਂ, ਜਿਨ੍ਹਾਂ ਦੇ ਨੰਨ੍ਹੇ-ਮੁੰਨੇ ਖੂਬਸੂਰਤ ਬੱਚਿਆਂ ਦੇ ਚਿਹਰੇ ਕਮਲ ਦੇ ਫੁੱਲਾਂ ਵਾਂਗ ਨਜ਼ਰ ਆਉਣਗੇ। ਉਹ ਇਸ ਮੌਤ ਨੂੰ ਨਹੀਂ, ਸਗੋਂ ਆਉਣ ਵਾਲੀ ਜ਼ਿੰਦਗੀ ਨੂੰ ਝੁਕ-ਝੁਕ ਸਲਾਮਾਂ ਕਰਨਗੇ, ਜਦੋਂ ਨਾ ਕੋਈ ਹਿੰਦੂ ਹੋਵੇਗਾ, ਨਾ ਮੁਸਲਮਾਨ, ਸਗੋਂ ਸਭ ਮਜ਼ਦੂਰ ਤੇ ਇਨਸਾਨ ਹੋਣਗੇ।
ਇਹ ਸੀ ਅੱਜ ਦੀ ਕਹਾਣੀ। ਅੱਗੇ ਪੇਸ਼ ਹੋਵਾਂਗੇ ਹੋਰ ਕਹਾਣੀ ਦੇ ਨਾਲ। ਤਦ ਤੱਕ ਧੰਨਵਾਦ।